ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਗਈ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦੇ ਹੋਏ C I A staff the police party ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਨਸ਼ਾ ਤਸਕਰੀ ਦੇ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੁਲਿਸ ਪਾਰਟੀ ਵੱਲੋਂ ਫੜੇ ਗਏ ਵਿਅਕਤੀ ਦੀ ਪਛਾਣ ਹਰਦੀਪ ਸਿੰਘ ਵਾਸੀ ਪੈਰਿਸ ਐਵੀਨਿਊ, ਛੇਹਰਟਾ, ਅੰਮ੍ਰਿਤਸਰ ਵਜੋਂ ਹੋਈ ਹੈ ਤੇ ਇਸ ਪਾਸੋਂ ਚਾਰ ਸੌ ਗ੍ਰਾਮ ਹੈਰੋਇਨ ਅਤੇ ਇੱਕ ਡਿਜੀਟਲ ਕੰਡਾ ਵੀ ਬਰਾਮਦ ਕੀਤਾ ਗਿਆ ਹੈ। ਇਸ ਨੂੰ ਪੈਰਿਸ ਐਵੀਨਿਊ ਛੇਹਰਟਾ ਦੇ ਖੇਤਰ ਤੋਂ ਕਾਬੂ ਕੀਤਾ, ਜਦੋਂ ਇਹ ਹੈਰੋਇਨ ਦੀ ਸਪਲਾਈ ਕਿਸੇ ਵਿਅਕਤੀ ਨੂੰ ਕਰਨ ਜਾ ਰਿਹਾ ਸੀ। ਸ਼ੁਰੂਆਤੀ ਪੁੱਛਗਿੱਛ ਦੌਰਾਨ ਇਸ ਨੇ ਦੱਸਿਆ ਕਿ ਇਸ ਨੇ ਇਹ ਹੈਰੋਇਨ ਗੁਰੂ ਕੀ ਬਡਾਲੀ, ਛੇਹਰਟਾ, ਅੰਮ੍ਰਿਤਸਰ ਦੇ ਰਹਿਣ ਵਾਲੇ ਸੰਦੀਪ ਸਿੰਘ ਪਾਸੋਂ ਲਈ ਸੀ। ਗ੍ਰਿਫਤਾਰ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕਰਕੇ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਬਾਰੇ ਪਤਾ ਲਗਾਉਣ ਦੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਸਲੇ ਨੂੰ ਲੈ ਕੇ ਪੁਲਿਸ ਦਾ ਹੋਰ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਅੱਜ ਦੀ ਪ੍ਰੈਸ ਬਾਈਟ ਜਿਹੜੀ ਅ, ਦਿੱਤੀ ਜਾ ਰਹੀ ਹੈ, ਇਹ C I A two incharge ਇੰਸ- ਇੰਸਪੈਕਟਰ ਦਿਲਬਾਗ ਸਿੰਘ ਨੇ ਇਹਨਾਂ ਦੀ ਟੀਮ ਦੇ ਐਸਆਈ ਲਾਜਪਤ ਰਾਏ ਵੱਲੋਂ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਪੁਲਿਸ ਵੱਲੋਂ ਜੋ ਮੁਹਿੰਮ ਚਲਾਈ ਗਈ ਆ, ਉਹਦੀ ਲੜੀ ਦੇ ਵਿੱਚ ਹਰਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪੈਰਿਸ ਐਵਨਿਊ, ਛੇਹਰਟਾ, ਅੰਮ੍ਰਿਤਸਰ ਪਾਸੋਂ ਗਸ਼ਤ ਦੇ ਦੌਰਾਨ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਔਰ ਇਹਨੂੰ ਗ੍ਰਿਫਤਾਰ ਕੀਤਾ ਗਿਆ ਆ। ਮੌਕੇ ਦੇ ਉੱਤੇ ਗ੍ਰਿਫਤਾਰ ਕਰਕੇ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਆ। ਇਹਦੀ ਰਿਮਾਂਡ ਲੈ ਕੇ ਅਸੀਂ ਇਹਦੀ ਹੋਰ ਪੁੱਛਗਿੱਛ ਕਰਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਦਾ ਪਤਾ ਕਰਾਂਗੇ। ਇਹਦੇ ਵਿੱਚ ਇੱਕ ਹੋਰ ਦੋਸ਼ੀ ਸੰਦੀਪ ਸਿੰਘ ਉਰਫ ਸਾਬੀ ਜਿਹੜਾ ਆ, ਉਹਦਾ ਵੀ ਨਾਂ ਆਇਆ। ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤਾ ਗਿਆ ਆ। ਉਹ ਅਜੇ ਤੱਕ ਫਰਾਰ ਆ। ਉਹਨੂੰ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ
ਸਰ, ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਜੀ?
ਉਮਰ ਕਿੰਨੀ?
ਸਰ, ਉਮਰ ਕਿੰਨੀ ਇਹਨਾਂ ਦੀ?
ਇਹਦੀ ਉਮਰ ਬਾਈ ਸਾਲ ਹੈ ਜੀ।
ਸਰ, ਕਿੱਥੋਂ ਲਿਆਉਂਦੇ ਸੀ ਸਮਾਨ?
ਇਹ ਇਹਨਾਂ ਦਾ ਨਾ ਅ, ਸੰਦੀਪ ਸਿੰਘ ਸਾਬੀ ਇਹਨਾਂ ਨੂੰ ਦੇ ਕੇ ਗਿਆ ਹੈਗਾ ਸੀਗਾ, ਜਿਹੜਾ ਦੋਸ਼ੀ ਫਰਾਰ ਹੈਗਾ ਆ, ਔਰ ਇਹਨੂੰ ਵੇਚਣ ਲਈ ਅੱਗੇ ਦਿੰਦਾ ਸੀਗਾ ਕਿ ਤੂੰ ਇੰਨੇ ਇੰਨੇ ਜਿਹੜੇ ਆ ਥੋੜ੍ਹਾ ਥੋੜ੍ਹਾ ਕਰਕੇ ਵੇਚੀ ਜਾ। ਇਹਨੇ ਪਹਿਲਾਂ ਵੀ ਕੁਛ ਬੰਦਿਆਂ ਨੂੰ ਵੇਚੀ ਸੀ। ਹੁਣ ਸਾਨੂੰ ਜਿਹੜੇ ਆ ਪੈਟਰੋਲਿੰਗ ਦੌਰਾਨ ਇਨਫੋਰਮੇਸ਼ਨ ਮਿਲੀ ਸੀਗੀ ਔਰ ਉਹਦੀ ਇਨਫੋਰਮੇਸ਼ਨ ਦੇ ਉੱਤੇ ਅਸੀਂ ਰਿਕਵਰੀ ਕੀਤੀ ਹੈ ਜੀ।
ਸਰ, ਇਹਨੂੰ ਬਾਰਡਰ ਤੋਂ ਬਾਰਡਰ ਤੋਂ ਬਾਰਡਰ ਤੋਂ ਲੈ ਕੇ ਆਂਦਾ ਸੀ ਜਾਂ ਕਿੱਦਾਂ ਕਰਦਾ ਸੀ, ਜਾਂ ਪੀਣ ਦਾ ਆਦੀ ਸੀ ਇਹ?
ਸਰ, ਇਹ ਪੀਣ ਦੇ ਆਦੀ?
ਇਹ ਜੀ, ਇਹ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਅ, ਕਰਾਂਗੇ। ਇਹ ਪੀਂਦਾ ਤੇ ਨਹੀਂ ਹੈਗਾ, ਬਟ ਇਹ ਆਪਣੇ ਆਰਥਿਕ ਫਾਇਦੇ ਦੇ ਲਈ ਇਹ ਵੇਚਦਾ ਸੀਗਾ, ਸੰਦੀਪ ਸਿੰਘ ਸਾਬੀ ਦਾ ਮਾਲ ਵੇਚਦਾ ਸੀ।
ਨਹੀਂ, ਸਾਬੀ ਕੋਈ ਗੈਂਗਸਟਰ ਹੈ ਜਾਂ ਸਿਰਫ ਸਮਾਨ ਦਾ ਹੀ ਕੰਮ ਕਰਦਾ ਹੈ?
ਸਿਰਫ ਸਮਾਨ ਦਾ ਕੰਮ ਕਰਦਾ ਹੈ।
ਠੀਕ ਹੈ।
ਇਹ ਪਹਿਲਾਂ ਵੀ ਇਦੋਂ ਇਹਨਾਂ ਦੇ ਖਿਲਾਫ ਕੋਈ ਕੇਸ, ਕ੍ਰਾਈਮ ਦਾ ਕੋਈ ਕੇਸ ਹੈਗਾ ਜੀ?
ਸੰਦੀਪ ਸਿੰਘ ਸਾਬੀ ਦੇ ਖਿਲਾਫ ਪਰਚੇ ਦਰਜ ਹੈਗੇ ਨੇ,
ਪਰਚੇ।
ਅੱਛਾ ਜੀ।
ਪਰ ਇਹ ਜਿਹੜਾ ਵਾ ਇਹ ਪਹਿਲੀ ਵਾਰ ਪਰਚਾ ਦਰਜ ਹੈ ਇਹਦੇ ਖਿਲਾਫ ਜੀ।
ਸਰ, ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੀ ਕਾਰਵਾਈ ਕੀਤੀ ਗਈ ਹੈ ਜੀ ਇਹਨਾਂ ਤੇ?
ਸੰਦੀਪ ਸਿੰਘ ਸਾਬੀ ਨੂੰ ਅਸੀਂ ਹੁਣ ਗ੍ਰਿਫਤਾਰ ਕਰਾਂਗੇ ਔਰ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਰਹੇ ਹੈਗੇ ਆ। ਰਿਮਾਂਡ ਲੈ ਕੇ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕ ਜਿਹੜੇ ਆ ਉਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੱਗਦਾ ਵੱਡੇ ਖੁਲਾਸੇ ਹੋਣਗੇ ਹੋਰ।
ਹਾਂ, ਕੋਸ਼ਿਸ਼ ਕਰਾਂਗੇ ਜੀ ਕਿ ਇਹਦੇ ਤੋਂ ਅੱਗੇ ਚਲਾ ਕੇ ਹੋਰ ਰਿਕਵਰੀ ਕੀਤੀ ਜਾਵੇ।